ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਮੈਂ ਹਾਂ ਜੀ ਸੁਰਿੰਦਰ ਸਿੰਦਾ। ਅੱਜ ਅਸੀਂ ਪਹੁੰਚੇ ਹਾਂ ਜੀ 7 ਨੰਬਰ ਡਿਵੀਜ਼ਨ, ਜਿੱਥੇ ਕਿ ਧਰਨਾ ਲੱਗਿਆ ਹੋਇਆ ਵਾ ਪੈਸਿਆਂ ਦੇ ਲੈਣ ਦੇਣ ਨੂੰ। ਕੋਈ ਪ੍ਰਾਪਰਟੀ ਡੀਲਰ ਵੱਲੋਂ ਇੱਕ ਗਰੀਬ ਮਜ਼ਦੂਰ ਦੇ ਨਾਲ ਪੈਸਾ ਦਾ ਘਪਲਾ ਕੀਤਾ ਗਿਆ ਵਾ, ਉਸ ਸੰਬੰਧ ਵਿੱਚ ਧਰਨਾ ਲੱਗਾ ਆ। ਆਓ ਤੁਹਾਡੇ ਦੇਖੋ ਮੇਰੇ ਪਿੱਛੇ ਕਿੱਦਾਂ ਧਰਨਾ ਲੱਗਿਆ ਵਾ। ਗੱਲਬਾਤ ਕਰਾਵਾਂਗੇ ਜਿਹੜੇ ਇੱਥੇ ਦੇ ਮੇਨ ਪ੍ਰਧਾਨ ਆ।
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗਰੀਬਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਗਰੀਬਾਂ ਤੇ ਅਤਿਆਚਾਰ ਬੰਦ ਕਰੋ! ਬੰਦ ਕਰੋ, ਬੰਦ ਕਰੋ! ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੇਮ ਚੰਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪ੍ਰੇਮ ਚੰਦ ਮੁਰਦਾਬਾਦ!
ਆ ਦੇਖੋ, ਆ ਕਿੱਦਾਂ ਖੜੇ ਰਹਿੰਦਾ, ਆ ਦੇਖ।
ਆ ਦੇਖੋ ਭਾਜੀ,
ਵੀਡੀਓ ਆਣੀ। ਆ ਦੇਖੋ ਭਾਜੀ, ਪੂਰਾ ਨੀਲਾ ਦੇਖੋ ਭਾਈ, ਫੇਰ ਦੇਖੋ ਕਿਸ ਤਰੀਕੇ ਨਾਲ ਮਾਰਿਆ।
ਪੂਰਾ ਫੇਸ ਨੀਲਾ ਪਿਆ ਹੋਇਆ। ਆ ਦੂਸਰੇ ਪਾਸੇ ਵੀ।
ਇਹ ਤਾਂ ਕਹਿੰਦੇ ਹੀ ਨੇ ਕਿ ਐਵੀਡੈਂਸ ਲਿਆਓ। ਇਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਚੱਕ ਕੇ ਲਿਆਂਦੇ ਨੇ, ਫਿਰ ਕਹਿੰਦੇ ਵੀ ਹਾਂ ਵੀ ਤੂੰ ਦੇਂਗਾ, ਬਿਠਾ ਕੇ ਫਿਰ ਕਹਿੰਦੇ ਨੇ।
ਫਿਰ ਮੰਗਦੇ ਆ।
ਇਹ ਸੋਚਦੇ ਨੇ।
ਕਿੱਥੋਂ ਲਿਆਊਗਾ ਐਵੀਡੈਂਸ, ਕਿੱਥੋਂ ਲਿਆਊਗਾ? ਇੱਕ ਬੰਦੇ ਨੂੰ ਆਪਣੀ ਕਸਟਡੀ 'ਚ ਬਿਠਾਇਆ, ਉਹਨੂੰ ਡਰਾਇਆ ਧਮਕਾਇਆ, ਕੁੱਟਮਾਰ ਕਰ ਰਹੇ ਹੋ, ਕਿੱਥੋਂ ਐਵੀਡੈਂਸ ਲਿਆਊਗਾ? ਅਸੀਂ ਤਾਂ ਇਹੀ ਮੰਗ ਕਰਦੇ ਜਿਹੜਾ ਪੱਪੂ ਆ, ਜਿਹਨੂੰ ਅੰਦਰ ਬਿਠਾ, ਜਿਹਦੇ ਨਾਲ ਧੱਕੇਸ਼ਾਹੀ ਹੋਈ ਆ। ਜਿਹੜਾ ਪਲਾਟ ਆ ਉਹ ਪਾਰਸ ਤੋਂ ਲਿੱਤਾ ਸੀ। ਪਾਰਸ ਜਿਹੜਾ ਮੇਨ ਆ ਪ੍ਰਾਪਰਟੀ ਡੀਲਰ ਜਿਹੜਾ ਹੈਗਾ ਵਾ ਪਾਰਸ ਆ। ਇਹ ਵਿੱਚ ਇਹ ਤਾਂ ਜਿਹੜਾ ਪੱਪੂ ਸੀ ਇਹ ਗਵਾਹ ਸੀ, ਠੀਕ ਹੈ ਨਾ। ਇਹਦਾ ਪਾਰਸ ਨਾਲ ਕੋਈ ਲੈਣ ਦੇਣ ਹੈਗਾ ਸੀ, ਕਿਉਂਕਿ ਪਾਰਸ ਤੋਂ ਇਹਨੇ ਪਲਾਟ ਵਿਕਵਾਏ, 2 ਲੱਖ ਰੁਪਏ ਪਾਰਸ ਤੋਂ ਲੈਣੇ ਆ, ਠੀਕ ਹੈ ਨਾ। ਇਹਨੂੰ ਜਾਣ ਬੁੱਝ ਕੇ ਇਹਦੇ ਵਿੱਚ ਉਲਝਾਇਆ ਜਾ ਰਿਹਾ ਵਾ। ਫਿਰ ਵੀ ਇਹਨੇ ਚਲੋ ਕੱਲ ਇਹਨੂੰ ਬੁਲਾਇਆ ਸੀ, ਕੱਲ ਵੀ ਉਹ ਜਿਹੜਾ ਪ੍ਰੇਮ ਚੰਦ ਆ ਉਹਨੇ ਮਿਸਬੀਹੇਵ ਕੀਤਾ ਇਹਦੇ ਨਾਲ, ਫੋਨ ਫੋਨ ਖੋਲੇ, ਇਹਦੇ ਨਾਲ ਕੁੱਟਮਾਰ ਕੀਤੀ ਕੱਲ ਵੀ। ਤੇ ਅੱਜ ਵੀ ਜਦ ਬੁਲਾਇਆ ਵਾ ਕੋਈ ਐਸਐਚਓ ਸਾਹਿਬ ਨੇ, ਚਲੋ ਜਿੱਦਾਂ ਹੀ ਫੈਸਲਾ ਕਰਾਤਾ, ਇਹ ਬੰਦਾ ਮੰਨ ਗਿਆ ਪੱਪੂ ਨੇ, ਇਹਨੂੰ 30,000 ਰੁਪਏ ਪਾਰਸ ਨੂੰ ਦੇਤੇ ਹੋਰ ਕਿ ਵੀ ਆਪਣੇ ਜਿਹੜਾ ਬਾਕੀ ਹਿਸਾਬ ਕਿਤਾਬ ਆ ਬਾਅਦ ਚ ਕਰਾਂਗੇ। ਪੈਸੇ ਲੈਣ ਤੋਂ ਬਾਅਦ ਵੀ ਜਿਹੜਾ ਮੇਨ ਡੀਲਰ ਆ, ਜਿੱਥੋਂ ਪਲਾਟ ਲਿੱਤਾ, ਜਿਹਦੇ ਨਾਮ ਦਾ ਐਗਰੀਮੈਂਟ ਆ, ਉਹ ਬਾਹਰ ਘੁੰਮ ਰਿਹਾ ਵਾ, ਜਿਹਤੋਂ ਲੱਖ ਰੁਪਏ ਲੈਣੇ ਆ, ਜਿਹਦੇ ਕੋਈ 20-30 ਹਜ਼ਾਰ ਰੁਪਏ ਦਾ ਲੈਣ ਦੇਣ ਸੀ, ਉਹਨੇ ਪੈਸੇ ਵੀ ਦੇਤੇ। ਉਹ ਪੈਸੇ ਲੈਣ ਤੋਂ ਬਾਅਦ ਵੀ ਪ੍ਰੇਮ ਚੰਦ ਇੱਕ ਏਐਸਆਈ ਜੀ ਹੈਗੇ ਨੇ, ਉਹ ਤੋਂ ਪੈਸੇ ਮੰਗਦੇ ਸੀ, ਉਹਨੇ ਪੱਪੂ ਨੇ ਦਿੱਤੇ ਨਹੀਂ। ਉਹਨੂੰ ਕੁੱਟਮਾਰ ਕਰਕੇ ਉਹਦਾ ਫੋਨ ਖੋ ਕੇ ਉਹਨੂੰ ਅੰਦਰ ਬਿਠਾਇਆ, ਹੁਣ ਵੀ ਬਿਠਾਇਆ ਹੋਇਆ ਵਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਉਹਦਾ ਕਸੂਰ ਤਾਂ ਦੱਸੋ, ਜਾਂ ਕਿੱਥੇ ਉਹਨੇ ਐਗਰੀਮੈਂਟ ਦਿਖਾਓ, ਕਿੱਥੇ ਉਹਨੇ ਪੈਸੇ ਲਿੱਤੇ ਆ, ਕਿੱਥੇ ਉਹਦੀ ਰਿਸੀਵਿੰਗ ਆ, ਉਹਨੂੰ ਦਿੱਤੇ ਹੋਏ ਆ ਪੈਸੇ।
ਕਹਿੰਦੇ ਉਹ ਪਾਰਸ ਕਹਿ ਰਿਹਾ।
ਪਾਰਸ ਤੋਂ ਹੋਰ ਵੀ ਬੰਦੇ ਆ, ਇਹਨਾਂ ਨੇ ਪਲਾਟ ਦਵਾਏ ਹੋਏ ਆ, ਐਗਰੀਮੈਂਟ ਪਏ ਉਹਨਾਂ ਦੇ ਵੀ ਬੁਲਾ ਦਾਂਗੇ ਜੇ ਲੋੜ ਹੋਊਗੀ। ਉਹਨਾਂ ਨੇ ਵੀ ਕਿਸੇ ਤੋਂ ਪਾਰਸ ਨੇ 60,000 ਲਿੱਤੇ, ਕਿਸੇ ਨੇ ਲੱਖ ਰੁਪਏ ਲੱਖ ਲਿੱਤੇ ਹੋਏ ਆ। ਉਹਨਾਂ ਨੂੰ ਨਾ ਪੈਸੇ ਦੇ ਰਿਹਾ ਨਾ ਪਲਾਟ ਦੇ ਰਿਹਾ, ਉਹ ਵੀ ਬੰਦੇ ਇਦਾਂ ਹੀ ਇਹਨੇ ਖਰਾਬ ਕੀਤੇ ਹੋਏ ਆ। ਉਹ 'ਚ ਹੁਣ ਪੱਪੂ ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੇ ਤਾਂ ਪਾਰਸ ਨੂੰ ਪੈਸੇ ਦਵਾਏ ਹੋਏ ਆ। ਤੇ ਅਸੀਂ ਤਾਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹੀ ਮੰਗ ਕਰਦੇ ਵੀ ਪ੍ਰੇਮ ਚੰਦ ਆ ਜਿਹੜੇ ਇੱਥੇ ਚਾਹੇ ਥਾਣੇ ਦੀ ਸੀਸੀਟੀਵੀ ਫੁਟੇਜ ਕਢਾ ਲੈਣ, ਉਹਦੇ ਨਾਲ ਕਿੱਦਾਂ ਕੁੱਟਮਾਰ ਕਰ ਰਿਹਾ, ਕਿੱਦਾਂ ਫੋਨ ਖੋ ਰਿਹਾ, ਮੁੰਸੀ ਦੇ ਕਮਰੇ ਦੀ ਕਢਾ ਲੈਣ।
ਤੇ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ।
ਥਾਣੇ ਅੰਦਰ ਪਤਾ ਮੋਬਾਈਲ ਤੋਂ?
ਹਾਂਜੀ, ਥਾਣੇ ਅੰਦਰ ਹੀ ਕੁੱਟਮਾਰ ਕੀਤੀ ਆ। ਹੁਣ ਵੀ ਅੰਦਰ ਕਮਰੇ 'ਚ ਬਿਠਾਇਆ ਹੋਇਆ ਉਹਨੂੰ, ਬੰਦ ਕੀਤਾ ਹੋਇਆ ਵਾ। ਜਿਹੜਾ ਮੇਨ ਆ, ਜਿੱਤੋਂ ਇਹਨਾਂ ਨੇ ਪਲਾਟ ਲਿੱਤਾ ਸੀ, ਉਹ ਆਪਣੇ ਘਰੇ ਚਲਾ ਗਿਆ ਵਾ।
ਠੀਕ ਹੈ ਜੀ, ਹੁਣ ਕੀ ਮੰਗ ਕਰਦੇ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਹਾਂਜੀ ਸਰ, ਐਸੀ ਇੰਨੀ ਵੱਡੀ ਕਿਹੜੀ ਗੱਲ ਹੋ ਗਈ ਜੋ ਧਰਨਾ ਲਾਣਾ ਪੈ ਗਿਆ ਕਿ ਇਹਨਾਂ ਨੇ ਸੁਣਵਾਈ ਨਹੀਂ ਕੀਤੀ ਆ? ਕਿਹੜੀ ਗੱਲ ਹੋ ਗਈ ਜੋ ਤੁਸੀਂ ਧਰਨਾ ਲਾਏ ਹੋ?
ਸਰ, ਇਹਨਾਂ ਨੇ ਪ੍ਰੇਮਚੰਦ ਜੀ ਨੇ ਪੱਪੂ ਨੂੰ ਕੱਲ ਬੁਲਾਇਆ ਸੀਗਾ। ਚਲੋ ਐਸਐਚਓ ਦੇ ਨੌਲੇਜ ਦੇ ਵਿੱਚ ਆ ਕੇ, ਐਸਐਚਓ ਦੇ ਨੌਲੇਜ ਦੇ ਵਿੱਚ ਇਹ ਸਾਰਾ ਕੁਝ ਜੋ ਵੀ ਫੈਸਲਾ ਹੋਇਆ, ਕੱਲ ਫੈਸਲਾ ਹੋਇਆ ਸੀਗਾ। ਬਟ ਪ੍ਰੇਮਚੰਦ ਨੇ ਰਿਸ਼ਵਤ ਲੈਣ ਦੇ ਲਈ ਦੁਬਾਰਾ ਇਹਨੂੰ ਅੱਜ ਫੇਰ ਬੁਲਾਇਆ, ਮਾਰਕੁੱਟ ਕੀਤੀ ਇਹਦੇ ਨਾਲ। ਚਲੋ ਪ੍ਰਾਪਰਟੀ ਮੈਟਰ ਹੈ, ਜੋ ਵੀ ਐਗਰੀਮੈਂਟ ਹੋਇਆ, ਜੋ ਵੀ ਹੋਇਆ, ਇਹ ਕੋਈ 420 ਤਾਂ ਨਹੀਂ ਹੋਇਆ ਕਿਸੇ ਨਾਲ। 420 ਹੋਇਆ ਹੁੰਦਾ ਫਿਰ ਉਹਨੂੰ ਤੁਸੀਂ ਪਰਚਾ ਦਰਜ ਕਰਦੇ, ਜੋ ਮਰਜ਼ੀ ਕਰਦੇ। ਜੇ ਉਹ ਰਜਿਸਟਰੀ ਨਹੀਂ ਕਰਾ ਰਿਹਾ, ਕੋਰਟ ਦਾ ਮੈਟਰ ਸੀਗਾ, ਇਹ ਕੋਰਟ 'ਚ ਜਾਂਦਾ ਜਾਂਦਾ।
ਕਿਤੇ ਨਾ ਕਿਤੇ ਭਾਈ ਦੇਖਿਆ ਜਾਂਦਾ ਕਿ ਪੁਲਿਸ
ਰਜਿਸਟਰੀ ਪਾਰਸ ਨੇ ਕਰਾਣੀ ਸੀ, ਇਹਨੇ ਥੋੜੀ।
ਕਿਹੜਾ ਮੈਟਰ ਹੈ ਜੋ ਪੁਲਿਸ ਵੀ ਪੈਸੇ ਦੇ ਵਿੱਚ ਪੈ ਗਈ? ਐਦਾਂ ਅਸੀਂ ਕੰਪਲੇਂਟ ਕਰਨ ਆਉਂਦੇ, ਭਾਈ ਮੇਰੇ 10,000 ਫਸੇ ਹੋਏ ਇਸ ਜਗ੍ਹਾ ਤੇ, ਫਿਰ ਇਹ ਮੁੱਕਰ ਜਾਂਦੇ।
ਸਰ, ਪਹਿਲੀ ਗੱਲ ਤਾਂ ਪੁਲਿਸ ਦੇ ਕੋਲ ਕੋਈ ਪਾਵਰ ਨਹੀਂ ਹੈ ਪੈਸੇ ਦਿਵਾਉਣ ਦਾ, ਨਾ ਪੈਸੇ ਦਵਾ ਸਕਦੀ ਹੈ। ਇਹ ਮੈਟਰ ਕੋਰਟ ਦਾ ਹੁੰਦਾ। ਕੋਈ ਇਹਨੇ 420 ਤਾਂ ਨਹੀਂ ਕੀਤੀ ਜੋ ਇਹਦਾ ਕੁੱਟਮਾਰ ਕੀਤਾ। ਪ੍ਰੇਮਚੰਦ ਤਾਂ ਹਰ ਵਾਰੀ ਪੈਸੇ ਚੱਕਰ 'ਚ ਲੋਕਾਂ ਨੂੰ ਹਰਾਸ ਕਰਦਾ ਵਾ, ਮਾਰਕੁੱਟ ਕਰਦਾ ਉਹਨਾਂ ਨਾਲ, ਜਾਂ ਮੁਝੇ ਬੁਲਾਉਂਦਾ ਵਾ। ਸਰ ਬਿਲਕੁਲ, ਅੰਦਰ ਦੇਖੋ, ਆਮ ਜਨਤਾ ਲਈ ਸੀਸੀਟੀਵੀ ਕੈਮਰਾ ਰੱਖਿਆ ਇਹਨਾਂ ਨੇ, ਪਰ ਪੁਲਿਸ ਪ੍ਰਸ਼ਾਸਨ ਵਾਸਤੇ ਸੀਸੀਟੀਵੀ ਕੈਮਰਾ ਬੰਦ ਕਰ ਦਿੰਦੇ ਨੇ। ਉਹ ਕਿਉਂ ਨਹੀਂ ਰਿਕਾਰਡਿੰਗ ਕਰਾਉਂਦੇ? ਕਮਿਸ਼ਨਰ ਸਾਹਿਬ ਬੈਠੇ ਨੇ, ਸੀਟ ਤੇ ਬੈਠੇ ਨੇ, ਵਰਦੀ ਪਾਈ ਆ, ਇਹਨਾਂ ਕੋਲ ਵਰਦੀ ਪਾਵਰ ਹੈਗੀ ਆ ਆਮ ਜਨਤਾ ਨੂੰ ਪਰੇਸ਼ਾਨ ਕਰਨ ਵਾਸਤੇ, ਕਿ ਕੈਮਰਾ ਨਹੀਂ ਕਢਾ ਸਕਦੇ? ਜੋ ਬਣਦੀ ਕਾਰਵਾਈ ਪ੍ਰੇਮਚੰਦ ਤੇ ਕੀਤੀ ਜਾਵੇ। ਕਿਉਂ ਬਿਠਾਇਆ ਉਹਨੂੰ? ਮੁੱਖ ਮੰਗ ਇਹੀ ਆ।
ਇਹਨਾਂ ਦਾ ਮੇਰਾ ਕੋਈ ਪਾਰਸ ਨਾਲ ਲੈਣ ਦੇਣ ਸੀਗਾ, ਪ੍ਰਾਪਰਟੀ ਦਾ ਕੰਮ ਕਰਦਾ ਵਾਂ ਜੀ। ਉਹਨਾਂ ਦਾ ਕੋਈ ਲੈਣ ਦੇਣ ਸੀਗਾ ਤੇ ਉਹਦੇ ਵਿਵਾਹ ਤੇ ਕਿਸੇ ਇੱਕ ਵਿਨੋਦ ਕੁਮਾਰ ਜਿਹੜਾ ਪੈਸੇ ਦਾ ਲੈਣ ਦੇਣ ਸੀਗਾ, ਉਹਨੇ ਕੰਪਲੇਨ ਦਿੱਤੀ ਸੀਗੀ ਇੱਥੇ, ਕੰਪਲੇਨ ਦਿੱਤੀ ਸੀਗੀ। ਉਹਦੇ ਬਾਅਦ ਚ ਮੈਂ ਆਇਆ, ਆ ਕੇ ਫਿਰ ਇਹਨਾਂ ਨਾਲ ਮਿਲ ਕੇ ਗਿਆ। ਮੈਂ ਕਿਹਾ ਜੀ ਇਹ ਪਾਰਸ ਜੀ ਨਾਲ ਹਿਸਾਬ ਕਰਕੇ ਮੈਂ ਇਹਨਾਂ ਨੂੰ ਕਲੀਅਰ ਕਰ ਦਾਂਗਾ। ਫਿਰ ਪਾਰਸ ਜੀ ਕੋਲ ਕੱਲ ਵੀ ਗਏ ਆ। ਕੱਲ ਪਾਰਸ ਜੀ ਨੇ ਕਿਹਾ ਮੇਰਾ ਮੁਨੀਮ ਛੁੱਟੀ ਤੇ ਹੈਗਾ। ਫਿਰ ਉਹਦੇ ਬਾਅਦ 'ਚ ਉਹ ਕਹਿੰਦੇ ਆ ਕਿ ਮੈਂ ਸ਼ੁੱਕਰਵਾਰ ਆਈਓ, ਹਿਸਾਬ ਕਰ ਲਾਂਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਅੱਜ ਮੈਨੂੰ ਫਿਰ ਫੋਨ ਕੀਤਾ ਗਿਆ ਕਿ ਪੈਸੇ ਲੈ ਕੇ ਆ ਤੂੰ, 30,000 ਰੁਪਏ ਤੇਰਾ ਸੌਰਟ ਆਊਟ ਹੋ ਜਾਊਗਾ। ਮੇਰਾ ਬਲਕਿ 27,000 ਰੁਪਏ ਜਿਵੇਂ ਨਿਕਲ ਰਿਹਾ ਸੀਗਾ, ਮੈਂ ਇਹਨਾਂ ਨੂੰ 30,000 ਲਿਆ ਕੇ ਦੇਤੇ। ਉਹਦੇ ਬਾਅਦ 'ਚ ਇਹਨਾਂ ਨੇ ਕਿਹਾ ਕਿ 36,000 ਤੂੰ ਹੋਰ ਦੇਣੇ ਆ, ਜਿਹੜਾ ਮੇਰਾ ਮਿਹਨਤਾਨਾ ਉਹ ਤੁਹਾਡਾ ਡੈੱਡ ਹੋ ਗਿਆ, ਤੂੰ ਕੰਮ ਕੀਤਾ ਹੋਵੇ ਨਾ ਕੀਤਾ ਹੋਵੇ ਤੇਰੇ ਪੈਸੇ ਨਹੀਂ ਮਿਲਣੇ ਆ। ਠੀਕ ਹੈ ਜੀ। ਉਹਦੇ ਬਾਅਦ 'ਚ ਇਹਨਾਂ ਮੈਂ ਜਦ ਮੇਰਾ ਇਹਨਾਂ ਦਾ ਹਿਸਾਬ ਕਲੀਅਰ ਕਰਤਾ, ਉਹਦੇ ਬਾਅਦ 'ਚ ਕਹਿ ਰਹੇ ਆ ਕਿ ਮੈਨੂੰ ਅੰਦਰ ਲਿਆ ਕੇ ਤੇ ਮੈਨੂੰ ਅੰਦਰ ਇਹਨੂੰ ਬਿਠਾ ਦਿਓ, ਜੇ 36,000 ਹੋਰ ਨਹੀਂ ਦੇਊਗਾ ਫਿਰ ਇਸ ਤੇ ਪਰਚਾ ਕਰਾਂਗੇ। ਮੈਂ ਕਿਹਾ ਪਰਚਾ ਕਾਹਦਾ ਕਰੋਗੇ? ਕਹਿੰਦਾ ਕੱਲ ਤੂੰ ਪੈਸੇ ਨਹੀਂ ਦੇ ਰਿਹਾ ਸੀਗਾ, ਅੱਜ ਕਿਉਂ ਦੇਣ ਆਇਆ? ਮੈਂ ਕਿਹਾ ਜਦ ਜਿਹੜੀ ਪਾਰਟੀ ਨੇ ਸੀਗੇ ਪੈਸੇ ਲਿੱਤੇ ਹੋਏ ਸੀਗੇ, ਉਹ ਵੀ ਪਾਰਟੀ ਆ ਗਈ, ਮੈਂ ਵੀ ਆ ਗਿਆ ਵਾਂ, ਦੋਵਾਂ ਜਣਿਆਂ ਦਾ ਸਾਹਮਣੇ ਬੈਠ ਕੇ ਹਿਸਾਬ ਹੋ ਜਾਂਦਾ ਵਾ, ਠੀਕ ਹੈ ਜੀ। ਜੇ ਉਹਦੇ ਬਾਅਦ 'ਚ ਪੈਸੇ ਦੇ ਦਿੱਤੇ, ਪੈਸੇ ਦੇਣ ਦੇ ਬਾਅਦ 'ਚ ਇਸ ਬੰਦੇ ਨੇ, ਪ੍ਰੇਮ ਚੰਦ ਇੱਕ ਹੈਗਾ ਇੱਥੇ ਐਸਆਈ ਹੈਗਾ, ਉਸ ਬੰਦੇ ਨੇ ਮੈਨੂੰ ਅੰਦਰ ਲੈ ਗਿਆ ਤੇ ਇੱਕ ਮੁੰਡਾ ਜਿਹੜਾ ਸਿਵਲ ਵਰਦੀ 'ਚ ਸੀਗਾ, ਉਹ ਬੰਦਾ ਲਿਜਾ ਕੇ ਮੈਨੂੰ ਅੰਦਰ ਬਿਠਾ ਕੇ ਕਹਿੰਦਾ ਕਿ ਤੈਨੂੰ ਕੁਛ ਨਹੀਂ ਕਹਿਣਾ, ਅੰਦਰ ਲੈ ਕੇ ਗਏ। ਪ੍ਰੇਮ ਚੰਦ ਜਿਹੜੇ ਸੀਗੇ, ਉਸ ਬੰਦੇ ਨੇ ਮੈਨੂੰ ਜਾਂਦੇ ਹੀ ਸਰ ਅੰਦਰ ਕੁੱਟਣਾ ਚਾਲੂ ਕਰਤਾ। ਜੇ ਕਿ ਪਹਿਲਾਂ ਡਾਂਗਾ ਨਾਲ ਕੁੱਟਿਆ, ਫਿਰ ਉਹਦੇ ਬਾਅਦ 'ਚ 2-3 ਮਿੰਟ ਬਾਅਦ ਬਾਹਰ ਆ ਕੇ ਫਿਰ ਆ ਕੇ ਮੈਨੂੰ ਪੁੱਛਦਾ ਵਾ ਤੂੰ ਕਿੱਥੋਂ ਦਾ ਰਹਿਣ ਵਾਲਾ ਹੈਗਾ? ਮੈਂ ਕਿਹਾ ਪਿੱਛੋਂ ਲਖਨਊ ਦਾ ਹੈਗਾ। ਫਿਰ ਉਹਨਾਂ ਨੇ ਦੂਜੇ ਮੁੰਡੇ ਨੇ ਕਹਿੰਦਾ ਕਿ ਤੂੰ ਜਿਹੜੇ ਇੱਥੇ ਯੂਪੀ ਤੋਂ ਆ ਕੇ ਤੁਸੀਂ ਉਹ ਓਵਰ ਏਜ ਮਤਲਬ ਉਹ ਦਿਖਾਉਂਦੇ ਹੋ ਤੇ ਉਹਦੇ ਕਰਕੇ ਮਤਲਬ ਅਸੀਂ ਜੁੱਤੀਆਂ ਥੱਲੇ ਰੱਖਣਾ ਚਾਹੁੰਦੇ ਆ, ਤੁਸੀਂ ਇੱਥੇ ਮਤਲਬ ਲੋਕਾਂ ਤੋਂ ਪੈਸੇ ਠੱਗੀ ਠੋਰੀ ਕਰਦੇ ਹੋ।
ਆ ਜਿਹੜੀ ਗੱਲ ਬੋਲੀ ਸੀ, ਮੁਲਾਜ਼ਮ ਕੋਈ ਸੀਗਾ ਜਾਂ ਆਮ ਬੰਦਾ ਸੀ?
ਪਤਾ ਨਹੀਂ ਇਹਨਾਂ ਦਾ ਮੁਲਾਜ਼ਮ ਹੈਗਾ ਕੌਣ ਹੈਗਾ, ਉਹਨੇ ਮੈਨੂੰ ਅੰਦਰੋਂ ਲੱਤ ਲੁੱਤ ਰੱਖ ਕੇ ਉਹਨੇ
ਮੁਲਾਜ਼ਮ ਹੀ ਆ ਜਿਹੜਾ ਸਿਵਲ ਵਰਦੀ 'ਚ।
ਭਾਈ ਸਿਵਲ ਵਰਦੀ ਸੀ, ਮੈਨੂੰ ਸਿਵਲ ਵਰਦੀ ਜਿਹੜਾ ਸੀਗਾ ਉਹ ਮੁਲਾਜ਼ਮ ਸੀਗਾ, ਠੀਕ ਹੈ।
ਕੁੱਟਿਆ ਹੋਇਆ। ਸਿਵਲ ਵਰਦੀ 'ਚ ਸੀ
ਇਹ ਗੁੰਡੇ ਰੱਖੇ ਹੋਏ ਆ। ਦੂਜੀ ਗੱਲ, ਜਿਹੜਾ ਪ੍ਰੇਮ ਚੰਦ ਆ ਤੇ ਪਾਰਸ ਦਾ ਜਿਹੜਾ, ਉਹ ਮੈਨੂੰ ਤਾਂ ਲੱਗਦਾ ਕੋਈ ਕੀ ਸੈਟਿੰਗ ਕੀ ਨਹੀਂ।
ਤੇ
ਜਿਹੜੇ ਤੋਂ ਪੈਸੇ ਇੱਕ ਮਿੰਟ, ਜਿਹੜੇ ਲੱਖਾਂ ਰੁਪਈਆ ਲੈਣੇ ਆ, ਉਹ ਤੋਂ ਤੂੰ ਉਹਨੂੰ ਤੂੰ ਕੁਝ ਕਹਿੰਦੇ ਨਹੀਂ, ਤੁਸੀਂ ਏਸੀ 'ਚ ਕਮਰੇ 'ਚ ਬਿਠਾ ਰੱਖਿਆ।
ਸਭ ਕੁਝ
ਉਸ ਤੋਂ ਬਾਅਦ ਜਿਹੜੇ ਜਿਹੜੇ ਵਿਚਾਰੇ ਨੇ ਤੇ ਤੋਂ ਪੈਸੇ ਨੇ ਥੋੜੇ ਜਿਹੇ ਦੇਣੇ ਆ, ਕਿਸ਼ਤਾਂ ਟੁੱਟੀਆਂ ਆ, ਉਹ ਤੋਂ ਤੂੰ ਧੱਕਾ ਕਰਵਾ ਰਿਹਾ, ਮਾਰਕੀਟ ਸਿਲੰਡਰ ਭਰਦਾ, ਸਿਲੰਡਰ ਭਰਦਾ,
ਨਸੀਮ ਸਿਲੰਡਰ ਦਾ ਕੰਮ ਕਰਦਾ, ਨਾਲੇ ਸਾਰੇ ਬਲੈਕ ਦੇ ਜਿਹੜੇ ਇੱਥੇ 2 ਨੰਬਰ ਦਾ ਕੰਮ ਹੁੰਦਾ, ਗੈਸ ਸਿਲੰਡਰ ਭਰਦਾ, ਕੋਈ ਗਾਂਜਾ ਵੇਚਦਾ, ਚਿੱਟਾ ਵੇਚਦਾ, ਉਹ ਸਾਰੀ ਉਗਰਾਹੀ ਕਰਕੇ ਉਹ ਸਾਰਾ
ਉਹ ਮੈਨੂੰ ਪਤਾ ਕੀ ਕਹਿੰਦਾ
ਉਹ ਪੈਸੇ ਲਾ ਕੇ ਭਰਦਾ।
ਪੁਲਿਸ ਨੂੰ ਮਹੀਨਾ ਇਕੱਠਾ ਕਰਕੇ ਦਿੰਦਾ ਵਾ। ਹੁਣ ਵੀ ਉੱਥੇ ਹੀ ਘੁੰਮ ਰਿਹਾ ਵਾ, ਕੱਲ ਤੋਂ ਘੁੰਮ ਰਿਹਾ ਵਾ। ਉਹੀ ਇਸ ਕੇਸ ਦੇ ਵਿੱਚ ਆ, ਜਿਹੜੀ ਵੀ ਇਹਦੇ ਨਾਲ ਕੁੱਟਮਾਰ ਹੋਈ, ਕੁਝ ਵੀ ਹੋਇਆ ਵਾ, ਉਹ ਉਸ ਬੰਦੇ ਨੇ ਕਰਾਇਆ ਵਾ।
ਉਹਦੇ ਕਹਿਣ ਤੇ ਹੋਇਆ।
ਉਹਦੀ ਪੁਲਿਸ ਨਾਲ ਪੂਰੀ ਸੈਟਿੰਗ ਆ, ਪੁਲਿਸ ਨੂੰ ਮਹੀਨਾ ਦਿੰਦਾ ਵਾ ਉਹ।
ਉਹਦੀ ਕੋਈ ਇਹਦੇ ਨਾਲ ਕੋਈ ਜਾਤੀ ਦੁਸ਼ਮਣੀ ਜਾਂ ਕੋਈ ਹੋਰ ਭੇਦਭਾਵ?
ਮੈਂ ਤੋਂ ਪੈਸੇ ਮੰਗੇ ਸੀਗੇ।
ਨਹੀਂ, ਜਾਤੀ ਦੁਸ਼ਮਣੀ ਨਹੀਂ ਉਹਦੇ ਨਾਲ। ਉਹ ਜਿਹੜਾ ਬੰਦਾ ਵਾ ਨਾ ਜਿਹਨੇ ਕੰਪਲੇਂਟ ਕੀਤੀ, ਉਹਦੇ ਨਾਲ ਆਇਆ ਸੀ, ਉਹ ਉਹਦੀ ਮਦਦ ਕਰ ਰਿਹਾ ਸੀ।
ਇਹਨੇ ਗੱਲ ਕਹੀ ਹੈ ਕਿ ਜੁੱਤੀ ਸੇ ਰੱਖਣ ਵਾਲੀ, ਤੇ ਜਿਹੜਾ ਬੇਵਕੂਫ ਜਿਹਾ ਇਨਸਾਨ ਹੈ ਜਿਹਨੇ ਆਹ ਗੱਲ ਕਹੀ ਹੈ, ਉਹਨੂੰ ਮੈਂ ਕਹਿਣਾ ਹਿੰਦੂ ਸਿੱਖ ਸਾਰੇ ਭਾਈ ਆ। ਹਰ ਪੂਰੇ ਆਪਣੇ 29 ਸਟੇਟ ਆ, 29 ਸਟੇਟ ਵਿੱਚ ਸਾਰੇ ਪਾਸੇ ਸਿੱਖ ਹਿੰਦੂ ਭਰਾ ਸਾਰੇ ਰਲ ਮਿਲ ਕੇ ਰਹਿ ਰਹੇ ਆ, ਪਰ ਇੱਕ ਅੱਧਾ ਬੰਦਾ ਉਹੀ ਖਾਰ ਖਾਂਦਾ ਜਿਹੜਾ ਬੰਦਾ ਦੋਗਲਾ ਹੁੰਦਾ। ਸਿੱਧੀ ਗੱਲ, ਸਿੱਧੀ ਗੱਲ।
ਨਹੀਂ, ਯੂਪੀ ਦੇ ਵਿੱਚ ਵੀ ਤਾਂ ਸਿੱਖ ਭਰਾ ਰਹਿੰਦੇ ਹੀ ਆ।
ਭਾਜੀ ਨੌ ਤੇ ਮਾਸ ਵਾਂਗੂ ਰਹਿੰਦੇ ਨੇ, ਇੱਕ ਸਾਹ ਬਣ ਕੇ ਰਹਿੰਦੇ ਨੇ। ਕੋਈ ਜ਼ਰੂਰਤ ਨਹੀਂ ਕਿਸੇ ਇੱਕ ਦੂਜੇ ਨਾਲ ਅੱਖ ਚੱਕ ਕੇ ਦੇਖਣ ਦੀ, ਪਰ ਇੱਥੇ ਜ਼ਹਿਰ ਕਿਉਂ ਘੋਲਿਆ ਯਾਰ? ਉਹੀ ਦੋਗਲੇ ਬੰਦੇ ਜਿਹੜੇ ਆ ਰਾਜਨੀਤੀ ਕਰਦੇ ਨੇ।
ਯੂਪੀ 'ਚ ਮੇਰੀਆਂ ਚਾਰ ਦੁਕਾਨਾਂ ਨੇ ਉਨਾਓ ਜ਼ਿਲ੍ਹੇ 'ਚ, ਉਹਦੇ ਵਿੱਚ ਸਾਰੇ ਸਿੱਖ ਭਰਾ ਨੇ ਜਿਹੜੇ ਉਹਦੀ ਬੇਕਰੀ ਦੀ ਦੁਕਾਨਾਂ ਚਲਾਉਂਦੇ ਨੇ ਤੇ
ਇੱਕ ਮਿੰਟ, ਇੱਕ ਮਿੰਟ, ਗੁਰੂ ਮਹਾਰਾਜ ਨੇ ਕਦੇ ਬੇਅਦਬੀ ਕਰਨਾ, ਕਦੇ ਊਂਚ ਨੀਚ ਨਹੀਂ ਸਿਖਾਇਆ, ਸਭ ਨੂੰ ਇੱਕ ਬਰਾਬਰ ਦੇ ਦਿੱਤਾ। ਪਰ ਜਿਹੜਾ ਬੰਦਾ ਹਰ ਇੱਕ ਬੰਦੇ ਨੂੰ ਨੀਚ ਸਮਝੇ ਨਾ, ਉਹ ਗੁਰੂ ਦਾ ਸਿੱਖ ਨਹੀਂ ਹੋ ਸਕਦਾ।
ਮੰਗਦੇ ਕਿਸੇ ਤੋਂ, ਹਰ ਇੱਕ ਬੰਦੇ ਤੋਂ। ਪਰ ਮੈਂ ਪ੍ਰੇਮ ਚੰਦ ਤੋਂ ਇਹ ਪੁੱਛਣਾ ਚਾਹੁੰਦਾ ਵਾਂ, ਮੇਰੇ ਤੋਂ ਕਾਹਦੀ ਦੁਸ਼ਮਣੀ ਕੱਢੀ ਉਹਨੇ, ਕਿਸ ਕਿਸ ਲਈ ਹੱਥ ਪਾਏ?
ਪ੍ਰੇਮ ਤੋਂ ਭਾਜੀ ਮੈਂ ਮਾਰ ਮੁਰ ਦੇਣੀ ਤੇ ਭੈਣ ਚੋਦ।
ਜਿਹੜਾ ਦੂਜਾ ਬੰਦਾ ਹੈਗਾ ਇੱਕ ਜਿਹੜਾ ਉਹ ਵਿਨੋਦ ਦੇ ਵੱਲੋਂ ਆਇਆ ਸੀਗਾ, ਕਹਿੰਦਾ ਤੂੰ ਪ੍ਰਧਾਨੀ ਕਰਦਾ ਵਾਂ, ਤੈਨੂੰ ਪ੍ਰਧਾਨੀ ਮੈਂ ਦਿਖਾਨਾ ਵਾਂ, ਮਤਲਬ ਪ੍ਰਧਾਨੀ ਦਿਖਾ ਰਿਹਾ ਵਾਂ ਅੰਦਰ ਬਹਿ ਕੇ। ਨਾਲੇ ਉਹ ਕਹਿੰਦਾ ਉਹਨੇ ਜੇਲ੍ਹ ਕਰਾਤਾ, ਉਹ ਕਰਾਤਾ ਕਰਾਤਾ। ਪ੍ਰਸ਼ਾਸਨ ਤੋਂ ਮੈਂ ਮੰਗ ਕਰਦਾ ਵਾਂ ਕਿ ਮੈਨੂੰ ਪ੍ਰੇਮ ਚੰਦ, ਮੈਨੂੰ ਇਹਦੇ ਉੱਤੇ ਕਾਰਵਾਈ ਚਾਹੀਦੀ ਆ, ਨਹੀਂ ਤਾਂ ਮੈਂ ਸੁਸਾਈਡ ਕਰ ਲਾਂਗਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ ਵਾ। ਮੈਂ ਪ੍ਰੇਮ ਚੰਦ ਤੋਂ ਇਹ ਪੁੱਛਣਾ ਚਾਹੁੰਦਾ, ਮੇਰੀ ਕੀ ਉਹਦੇ ਨਾਲ ਦੁਸ਼ਮਣੀ ਸੀਗੀ? ਜਿਹੜੀ ਕਾਰਵਾਈ ਬਣਨੀ ਸੀਗੀ ਤੂੰ ਕੋਰਟ 'ਚ ਕਰਾਂਦਾ ਜਾਂ ਫਿਰ ਮੈਨੂੰ ਜਿਹੜੀ ਹਵਾਲਾਤ 'ਚ ਦਿੰਦਾ ਜਾਂ ਕੁਝ ਵੀ ਕਰਦਾ, ਤੂੰ ਅੰਦਰ ਮੈਨੂੰ ਕੁੱਟ ਕਿਉਂ ਰਿਹਾ ਵਾ?
ਠੀਕ ਹੈ ਜੀ, ਠੀਕ ਹੈ।
ਮੁਰਦਾਬਾਦ, ਮੁਰਦਾਬਾਦ, ਪ੍ਰੇਮਚੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਨਹੀਂ ਇਹ ਚੋਰ ਹੈ, ਚੋਰ ਨਹੀਂ, ਇਹ ਰਿਸ਼ਵਤਖੋਰ ਹੈ।
ਸਰ, ਇੰਨੀ ਜਿਹੜੀ ਵੱਡੀ ਗੱਲ ਹੋ ਗਈ ਜੇ ਥਾਣੇ ਦੇ ਬਾਹਰ ਧਰਨਾ ਲਾਉਣਾ ਪੈ ਗਿਆ, ਜਦੋਂ ਤੁਸੀਂ ਇਹਨਾਂ ਦਾ ਫੈਸਲਾ ਕਰਤਾ ਸੀਗਾ, ਉਸ ਤੋਂ ਬਾਅਦ ਇਹਨਾਂ ਦੀ ਕੀ ਮਜਬੂਰੀ ਹੈ ਜੋ ਥਾਣੇ ਦੇ ਬਾਹਰ ਧਰਨਾ ਲਾਉਣਾ ਪਿਆ?
ਵਿਨੋਦ ਨਿਗਮ ਨੇ ਕੰਪਲੇਂਟ ਕੀਤੀ ਸੀਗੀ ਜਿਹੜਾ ਪੱਪੂ ਦੇ ਖਿਲਾਫ ਵੀ ਉਹਨੇ ਸਾਡੀ ਕਿਸ਼ਤਾਂ ਆਪਣੇ ਕੋਲ ਰੱਖ ਲਈਆਂ ਪਲਾਟ ਦੀਆਂ, ਓਨਰ ਨੂੰ ਪੈਸੇ ਨਹੀਂ ਪਹੁੰਚਾਏ। ਉਹਦੀ ਤਹਿਕੀਕਾਤ ਜਿਹੜਾ ਪਵਨ ਕੁਮਾਰ ਕਰ ਰਹੇ ਸੀ ਕਿ ਥਾਣੇ ਮੇਰੇ ਕੋਲ ਆਏ ਸੀ, ਮੈਂ ਉਹਦੀ ਡਿਊਟੀ ਲਾਤੀ ਸੀ। ਉਹਨੇ ਦੋਵਾਂ ਦਾ ਕੰਪਰੋਮਾਈਜ਼ ਕਰਾਤਾ ਸੀਗਾ, ਜੋ ਲੈਣ ਦੇਣ ਨਾਲ ਸੈਟਅਪ ਹੋ ਗਿਆ ਸੀਗਾ ਉਹਨਾਂ ਦਾ ਆਪਸ ਦੇ ਵਿੱਚ ਪੰਚਾਇਤੀ ਤੌਰ ਤੇ। ਉਹ ਬਾਹਰ ਜਾ ਰਹੇ ਸੀ, ਅੱਗੋਂ ਪ੍ਰੇਮ ਏਐਸਆਈ, ਪ੍ਰੇਮਚੰਦ ਏਐਸਆਈ ਇਹਨਾਂ ਨੂੰ ਮਿਲਿਆ। ਉਹਨੇ ਇਹਨਾਂ ਨਾਲ ਕੋਈ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨਾਲ ਕੁੱਟਮਾਰ ਕੀਤੀ ਜਾਂ ਕੋਈ ਮਿਸ ਹੈਪਨਿੰਗ ਹੋਈ ਇਹਨਾਂ ਦੋਨਾਂ ਧਿਰਾਂ ਦੀ। ਇਹਨਾਂ ਨੇ ਹੁਣ ਮੈਂ ਆਇਆ, ਮੈਨੂੰ ਦੱਸੀ ਹੈ ਸਾਰੀ ਗੱਲ। ਇਹਨਾਂ ਨੂੰ ਮੈਂ ਕਹਿ ਤਾ ਵੀ ਰਿਟਨ ਕੰਪਲੇਂਟ ਦੇ ਦਿਓ, ਉਹਦਾ ਪੂਰੀ ਪੜਤਾਲ ਕਰ ਲਵਾਂਗੇ। ਜੋ
ਸਰ, ਜਿਹੜੀ ਪਾਰਟੀ ਬੈਠੀ ਹੈ, ਇਹਨਾਂ ਦੀ ਤਰਫ ਇੱਕ ਇਲਜ਼ਾਮ ਲਗਾਇਆ ਗਿਆ ਕਿ ਪ੍ਰੇਮਚੰਦ ਦੇਸਾਈ ਨੇ 15,000 ਦੀ ਰਿਸ਼ਵਤ ਮੰਗੀ, ਕਿੰਨਾ ਕੁ ਜਾਇਜ਼ ਹੈ, ਕਿੰਨਾ ਗਲਤ ਸਹੀ ਹੈ ਜਾਂ ਗਲਤ ਹੈ?
ਅਜੇ ਤੱਕ ਰਿਸ਼ਵਤ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ। ਅਜੇ ਪ੍ਰੇਮਚੰਦ ਵੀ ਥਾਣੇ ਨਹੀਂ ਹੈਗਾ। ਇਹਨਾਂ ਨੂੰ ਮੈਂ ਭਾਈ ਸਾਹਿਬ ਬੈਠੇ ਆ, ਇਹ ਕੀ ਨਾਂ ਇਹਨਾਂ ਦਾ ਆਪਣਾ, ਰਾਜਵੀਰ ਜੀ, ਇਹਨਾਂ ਨੂੰ ਆਪਣੀ ਲਿਖਤੀ ਕੰਪਲੇਂਟ ਦੇ ਦਿਓ।
ਸਰ, ਇੱਕ ਲਾਸਟ ਸਵਾਲ, ਇਹਨਾਂ ਨੇ ਇੱਕ ਕੰਪਲੇਂਟ ਹੋਰ ਦਿੱਤੀ ਹੈ ਕਿ ਇਹਨਾਂ ਦੇ ਘਰ ਦੇ ਬਾਹਰ ਜਾ ਕੇ ਕੋਈ ਫੋਟੋ ਖਿੱਚ ਕੇ ਇਹਨਾਂ ਨੂੰ ਧਮਕੀਆਂ ਮਾਰਦਾ ਵਾ ਕਿ ਅਗਰ ਤੁਸੀਂ ਥਾਣੇ ਜਾਂ ਕਿਸੇ ਨੂੰ ਕੋਈ ਕੰਪਲੇਂਟ ਕੀਤੀ, ਅਸੀਂ ਇਹ ਕਰ ਦੇਵਾਂਗੇ, ਯਾਨੀ ਤੁਹਾਨੂੰ ਜਾਨ ਨੂੰ ਮਾਰ ਦੇਵਾਂਗੇ, ਧਮਕੀਆਂ ਦਿੱਤੀ ਜਾਂਦੀ। ਵਿਨੋਦ ਕੁਮਾਰ ਜੀ ਹੈ, ਵਿਨੋਦ, ਜਿਹਨੇ ਕੰਪਲੇਂਟ ਦਿੱਤੀ, ਉਹਨਾਂ ਦੇ ਖਿਲਾਫ ਉਹਨਾਂ ਨੂੰ ਇਹ ਵੀ ਕਿਹਾ
ਜਿਹਨੇ ਕੰਪਲੇਂਟ ਦਿੱਤੀ ਉਹ।
ਕੋਈ ਅਗਰ ਇਹੋ ਜਿਹੀ ਗੱਲ ਹੋਈ ਹੈ ਤਾਂ ਉਹਦੀ
ਜਾ ਰਿਹਾ।
ਦਿਓ ਫੋਟੋ ਦਿਖਾਓ।
ਤੁਸੀਂ ਲਿਖਤੀ ਕੰਪਲੇਂਟ ਦੇ ਦਿਓ, ਉਹ ਆਪਾਂ ਪੂਰੀ ਤਹਿਕੀਕਾਤ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ।
ਸਰ, ਇਹਨਾਂ ਦੀ ਪੂਰੀ ਲਿਖਤੀ ਯਾਨੀ ਕਿ।
ਜਿਹਦੇ ਖਿਲਾਫ ਕਾਰਵਾਈ ਕਰਨੀ ਹੈ ਕਰ ਦਿਆਂਗੇ, ਜਿਹਨੇ ਗਲਤੀ ਕੀਤੀ।